ਸਾਡੇ ਕੋਲ ਜੇ ਪੁੱਛਿਆ ਜਾਵੇ ਇੱਕੋ ਹੀ ਕੀਮਤੀ ਚੀਜ਼ ਹੈ, ਸਾਡਾ ਧਿਆਨ। ਮਾਂ ਨਾਲ ਧਿਆਨ ਦਿਓਗੇ, ਮਾਂ ਨਾਲ ਰਿਸ਼ਤਾ ਮਜ਼ਬੂਤ ਹੋਏਗਾ। ਘਰ ਵਾਲੀ ਤੇ ਧਿਆਨ ਦਿਓਗੇ, ਘਰ ਵਾਲੀ ਨਾਲ ਰਿਸ਼ਤਾ ਮਜ਼ਬੂਤ ਹੋਏਗਾ। ਕੰਮ ਤੇ ਧਿਆਨ ਦਿਓ, ਤੁਹਾਡਾ ਕੰਮ ਬਹੁਤ ਵਧੇ ਫੁੱਲੇਗਾ। ਖੇਤੀ ਤੇ ਧਿਆਨ ਦਿਓ, ਖੇਤੀ ਵਧੀਆ ਹੋਏਗੀ। ਕੁੱਤੇ ਤੇ ਧਿਆਨ ਦਿਓ, ਕੁੱਤਾ ਤੁਹਾਨੂੰ ਬਹੁਤ ਪਿਆਰ ਕਰੇਗਾ। ਡੌਗ ਲਵਰ ਜਿਹੜੇ ਲੋਕ ਹੁੰਦੇ ਨੇ। ਪੰਛੀਆਂ ਤੇ ਧਿਆਨ ਦਿਓ। ਮੈਂ ਸਵੇਰੇ ਇੱਥੇ ਕਾਜੂ ਹੁੰਦੇ ਮੇਰੇ ਹੱਥ 'ਚ ਕਾਜੂ, ਤੇ ਮੈਂ ਜਦੋਂ ਐ ਖਿਲਾਰਦਾ ਨਾ, ਸਾਡੇ ਮੋਰ ਐ ਭੱਜੇ ਆਉਂਦੇ, ਛਾਲਾਂ ਮਾਰਦੇ। ਜੰਗਲੀ ਜਾਨਵਰ ਹੈ ਮੋਰ, ਪਰ ਉਹ ਕਾਜੂ ਖਾਣ ਵਾਸਤੇ ਉਹਨਾਂ ਨੂੰ ਪਤਾ ਹੈ। ਜਦੋਂ ਅਸੀਂ ਧਿਆਨ ਦਿੰਦੇ ਹਾਂ, ਫਿਰ ਮੇਰਾ ਮੋਰਾਂ ਨਾਲ ਰਿਸ਼ਤਾ ਬਣਦਾ। ਮੋਰ ਕਹਿੰਦੇ ਹੈ ਕਿ ਇਹਨੂੰ ਫਿਕਰ ਹੈ, ਸਾਨੂੰ ਕਾਜੂ ਪਾਉਂਦੇ ਆ। ਚਾਰ ਸੇਬ ਕੱਟ ਕੇ ਮੈਂ ਸ਼ਾਮ ਨੂੰ ਪਾਏ, ਭੱਜੇ ਆਉਂਦੇ ਆ, ਖੁਸ਼ ਹੁੰਦੇ ਆ। ਤੇ ਹੁੰਦਾ ਕੀ ਹੈ ਕਿ ਜਿਹੜੀ ਚੀਜ਼ ਤੇ ਤੁਸੀਂ ਧਿਆਨ ਦਿੰਦੇ ਹੋ, ਉਸੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਹੁੰਦਾ ਹੈ, ਕਿਉਂਕਿ ਤੁਹਾਡੀ ਐਨਰਜੀ ਉਹਨੂੰ ਦੇ ਰਹੇ ਹੋ, ਉੱਥੇ ਫਿਰ ਤੁਹਾਡੀ ਗੰਢ ਪੈ ਜਾਂਦੀ, ਮਜ਼ਬੂਤੀ ਬਣਦੀ ਹੈ। ਜਿਹੜੀ ਚੀਜ਼ ਤੇ ਜ਼ਿਆਦਾ ਧਿਆਨ ਦਿਓਗੇ। ਸਾਡੇ ਕੋਲ ਇੱਕੋ ਹੀ ਚੀਜ਼ ਹੈ, ਸਾਡਾ ਧਿਆਨ। ਤੇ ਜਿਹੜੇ ਦੋਸਤ ਨੂੰ ਆਪਾਂ ਸਾਲ-ਸਾਲ ਫੋਨ ਨਹੀਂ ਕਰਦੇ, ਧਿਆਨ ਨਹੀਂ ਦਿੰਦੇ, ਉਹ ਰਿਸ਼ਤਾ ਵੀ ਟੁੱਟ ਜਾਂਦਾ। ਜਿਹਨੂੰ ਆਪਾਂ ਰੋਜ਼ ਗੱਲ ਕਰਦੇ ਹਾਂ ਜਿਨ੍ਹਾਂ ਨਾਲ, ਉੱਥੇ ਸਾਡਾ ਰਿਸ਼ਤਾ ਮਜ਼ਬੂਤ ਹੁੰਦਾ। ਸੋ ਸਾਡੀ ਧਿਆਨ ਸ਼ਕਤੀ ਜਿਹੜੀ ਹੈ ਬੜੀ ਜ਼ਰੂਰੀ ਹੈ। ਹੁਣ ਫਿਰ ਸਵਾਲ ਮੇਰਾ ਹੈ, ਬੀਬੀਆਂ ਦਾ ਘਰ ਵਾਲੇ ਨਾਲ ਕੀ ਕਲੇਸ਼ ਹੁੰਦਾ ਵੀ ਤੂੰ ਮੇਰੇ ਵੱਲ ਧਿਆਨ ਨਹੀਂ ਦਿੰਦਾ। ਉਹ ਕਹਿੰਦੀ ਹੈ, ਉਹ ਕਹਿੰਦਾ ਪੈਸੇ ਤੇ ਲਿਆ ਦਿੰਨਾ, ਸਾਰਾ ਕੁਛ ਤੇ ਕਰਦਾ, ਕੱਪੜਾ ਲੀੜਾ ਤੈਨੂੰ ਪਾਉਣ ਨੂੰ ਦੇ ਦਿੰਨਾ, ਪੈਸੇ ਦੀ ਤੈਨੂੰ ਕਮੀ ਨਹੀਂ, ਦੱਸ ਕੀ ਚਾਹੀਦਾ ਤੈਨੂੰ। ਉਹ ਕਹਿੰਦੀ ਨਹੀਂ, ਤੂੰ ਧਿਆਨ ਨਹੀਂ ਦਿੰਦਾ। ਭੁੱਖ ਕਿਸ ਚੀਜ਼ ਦੀ ਹੈ? ਧਿਆਨ ਦੀ। ਹੁਣ ਇਸੇ ਤਰ੍ਹਾਂ ਹੀ ਬੰਦੇ ਵੀ ਇਹ ਫਿਕਰ ਕਰਦੇ, ਤੂੰ ਮੇਰਾ ਧਿਆਨ ਨਹੀਂ ਦਿੱਤਾ, ਤੈਨੂੰ ਪਤਾ ਨਹੀਂ ਮੈਨੂੰ ਭੁੱਖ ਲੱਗੀ ਹੈ, ਤੈਨੂੰ ਪਤਾ ਨਹੀਂ ਮੈਂ ਰੋਟੀ ਖਾਣੀ ਹੈ, ਉਹ ਵੀ ਧਿਆਨ ਮੰਗਦਾ। ਅੱਛਾ, ਹੁਣ ਅੱਗੇ ਸੁਣੋ, ਧਿਆਨ ਨਾਲ ਰਿਸ਼ਤਾ ਮਜ਼ਬੂਤ ਹੁੰਦਾ। ਆਪਾਂ ਵੀ ਸਾਰੇ ਧਿਆਨ ਦੇ ਹੀ ਭੁੱਖੇ ਹਾਂ। ਜੇ ਸਾਡੇ ਤੇ ਧਿਆਨ ਨਾ ਦਿੱਤਾ ਜਾਵੇ, ਧਿਆਨ ਸਾਡਾ ਫਿਊਲ ਹੈ। ਜਿਹੜਾ ਅਸੀਂ ਕਿਸੇ ਤੇ ਧਿਆਨ ਦਿੰਦੇ ਹਾਂ, ਅਸੀਂ ਅਗਲੇ ਨੂੰ ਫਿਊਲ ਦਿੰਦੇ ਹਾਂ। ਤੇ ਜਦੋਂ ਲੋਕ ਸਾਡੇ ਤੇ ਧਿਆਨ ਦਿੰਦੇ ਨੇ, ਸਾਨੂੰ ਊਰਜਾ ਉਹਦੇ ਤੋਂ ਹੀ ਮਿਲਦੀ ਹੈ। ਸੋਲਰ ਜਿਹੜਾ ਹੈ ਨਾ, ਸੋਲਰ ਸਿਸਟਮ, ਉਹ ਪਲੇਟਾਂ ਜਦੋਂ ਸੂਰਜ ਉਹਨਾਂ ਵੱਲ ਵੇਖਦਾ ਤੇ ਸੂਰਜ ਤੋਂ ਉਹ ਊਰਜਾ ਲੈਂਦੇ ਹੈ, ਤਾਂ ਉਹ ਚੱਲਦੇ ਹੈ, ਲਾਈਟ ਜਗਾਉਂਦੇ ਆ। ਸੋਲਰ ਸਿਸਟਮ ਸੂਰਜ ਦੀ ਰੌਸ਼ਨੀ ਖਿੱਚਦੇ ਆ, ਤਾਂ ਹੀ ਚਾਨਣ ਕਰਦੇ ਆ। ਆਪਾਂ ਵੀ ਧਿਆਨ ਕਰਕੇ ਹੀ ਕਰਦੇ ਆ ਸਾਰਾ ਕੁਝ। ਧਿਆਨ ਨਾ ਦਿੱਤਾ ਜਾਵੇ, ਆਪਾਂ ਜਿਉਂ ਵੀ ਨਹੀਂ ਸਕਦੇ। ਸਾਨੂੰ ਜ਼ਿੰਦਗੀ ਬਹੁਤ ਭੈੜੀ ਲੱਗੇਗੀ ਜਿੱਦਣ ਸਾਡੇ ਵੱਲ ਕੋਈ ਧਿਆਨ ਹੀ ਨਾ ਦੇਵੇਗਾ।
ਜਿੰਨਾ ਜ਼ਿਆਦਾ ਧਿਆਨ ਕੋਈ ਸਾਡੇ ਵੱਲ ਦੇ ਰਿਹਾ, ਉਨੇ ਅਸੀਂ ਖੁਸ਼ ਹਾਂ। ਘਰ ਵਾਲੀ ਵੀ ਬਹੁਤ ਧਿਆਨ ਦਿੰਦੀ ਹੈ, ਬੱਚਾ ਵੀ ਮੇਰਾ ਧਿਆਨ ਦਿੰਦਾ ਹੈ, ਮੇਰਾ ਰਿਸ਼ਤੇਦਾਰ ਵੀ ਮੇਰਾ ਬਹੁਤ ਫਿਕਰ ਕਰਦੇ ਨੇ, ਧਿਆਨ ਦਿੰਦੇ ਨੇ ਮੇਰੇ ਵੱਲ। ਇਸੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਨੂੰ ਤੁਸੀਂ ਬਾਬੇ ਗੁਲਾਬ ਸਿੰਘ ਨੇ ਵਿਆਹ 'ਚ ਬੁਲਾ ਲਿਆ ਤੇ ਮੈਂ ਗਿਆ, ਇਹਨਾਂ ਨੇ ਬਾਹਰ ਆ ਕੇ ਮੇਰਾ ਸਤਿਕਾਰ ਕੀਤਾ, ਹਾਰ ਪਾ ਆਹ ਕਰ, ਅੰਦਰ ਲਗਾਏ, ਸਪੈਸ਼ਲ ਬਿਠਾਇਆ, ਸਪੈਸ਼ਲ ਸੋਫਾ ਲਾਇਆ, ਸਾਰੇ ਗਾਇਕਾਂ ਨੂੰ ਲਿਆ ਲਿਆ ਕੇ ਆਓ ਮਿਲੋ ਜੀ ਮਿਲੋ ਜੀ। ਤੇ ਮੈਨੂੰ ਚੰਗਾ ਲੱਗਿਆ। ਤੇ ਚੰਗਾ ਕਿਉਂ ਲੱਗਿਆ? ਕਿਉਂਕਿ ਇਹਨਾਂ ਨੇ ਮੇਰੇ ਤੇ ਧਿਆਨ ਦਿੱਤਾ। ਅੱਛਾ, ਕਿਤੇ ਗਏ ਹੋਈਏ, ਅਗਲਾ ਧਿਆਨ ਹੀ ਨਾ ਦੇਵੇ ਤੇ ਆਪਾਂ ਮੁੜ ਕੇ ਕਿਉਂ ਨਹੀਂ ਜਾਂਦੇ? ਕਿਉਂਕਿ ਸਾਨੂੰ ਧਿਆਨ ਨਹੀਂ ਮਿਲਿਆ, ਇੰਟੈਂਸ਼ਨ ਨਹੀਂ ਮਿਲੀ। ਸਾਡੇ ਕੋਲ ਲੈਣੀ ਅਸੀਂ ਜਿਹੜੀ ਚੀਜ਼, ਉਹ ਵੀ ਧਿਆਨ ਹੀ ਮੰਗਦੇ ਹਾਂ ਅਸੀਂ। ਸਾਰੇ ਧਿਆਨ ਦੇ ਭੁੱਖੇ ਹਾਂ, ਸਾਰੇ ਧਿਆਨ ਦੇ ਭੁੱਖੇ ਹਾਂ। ਕੁੱਤਾ ਵੀ ਧਿਆਨ ਮੰਗਦਾ ਹੈ, ਪੰਛੀ ਵੀ ਧਿਆਨ ਮੰਗਦੇ ਹੈ, ਦਰਖਤ ਵੀ ਧਿਆਨ ਮੰਗਦੇ ਹੈ, ਅਸੀਂ ਵੀ ਧਿਆਨ ਮੰਗਦੇ ਹਾਂ। ਘਰ ਵਾਲੀ ਘਰ ਵਾਲਾ ਇਕੱਠੇ ਰਹਿੰਦੇ ਪਰ ਧਿਆਨ ਨਹੀਂ ਨਾ ਦਿੰਦੇ ਤੇ ਭੁੱਖੇ ਆ ਵੀ ਧਿਆਨ ਦਿਓ ਮੇਰੇ ਵੱਲ। ਧਿਆਨ ਦੀ ਭੁੱਖ ਲੱਗਦੀ ਹੈ, ਧਿਆਨ ਦਿਓ। ਭਗਤ ਇਸ ਲਈ ਭਗਤੀ ਕਰਦਾ ਕਿ ਭਗਵਾਨ ਮੇਰੇ ਵੱਲ ਧਿਆਨ ਦੇਵੇ। ਸਿੱਖ ਇਸ ਲਈ ਸੇਵਾ ਕਰਦਾ ਹੈ ਤੇ ਮਰ ਮਿਟਦਾ ਵੀ ਗੁਰੂ ਮੇਰੇ ਵੱਲ ਧਿਆਨ ਦੇਵੇ। ਉਹ ਵੀ ਧਿਆਨ ਹੈ, ਇੱਕ ਵਾਰੀ ਵੇਖੇ ਮੇਰੇ ਵੱਲ, ਇੱਕ ਵਾਰੀ ਮੇਰੇ ਵੱਲ ਧਿਆਨ ਦੇ ਦੇਵੇ। ਠੀਕ ਹੈ, ਧਿਆਨ ਸਭ ਤੋਂ ਵੱਡੀ ਚੀਜ਼ ਧਿਆਨ ਹੈ। ਤੇ ਲੋਕ ਵੱਧਦੇ ਫੁੱਲਦੇ ਨੇ ਜਦੋਂ ਅਸੀਂ ਉਹਨਾਂ ਵੱਲ ਧਿਆਨ ਦਿੰਦੇ ਹਾਂ। ਜਿੱਥੇ ਜਿੱਥੇ ਧਿਆਨ ਦਿੰਦੇ ਹਾਂ ਉਹ ਵੱਧਦੇ ਫੁੱਲਦੇ ਨੇ। ਠੀਕ ਹੈ ਗੱਲ। ਹੁਣ ਸਾਡੇ ਕੋਲੇ ਵਧੀਆ ਚੀਜ਼ ਹੈ, ਪਰ ਪੰਗਾ ਪਤਾ ਕੀ ਕੀਤਾ? ਲੋਕਾਂ ਦਾ ਧਿਆਨ ਮੰਗਦੇ ਰਹੇ, ਉਹ ਸਾਨੂੰ ਸਵਾਰਦਾ ਨਹੀਂ। ਅਸੀਂ ਆਪਣਾ ਜਿਹੜਾ ਧਿਆਨ ਸੀ ਉਹ ਬਾਹਰ ਲਾਉਂਦੇ ਰਹੇ, ਉਹਦੇ ਵੱਲ ਦੇ, ਉਹਦੇ ਵੱਲ ਧਿਆਨ ਦੇ, ਉਹਦੇ ਵੱਲ ਧਿਆਨ ਦੇ। ਜਦੋਂ ਤੇਰੇ ਧਿਆਨ ਨਾਲ ਤੇਰੇ ਘਰ ਵਾਲੀ ਸਵਰਦੀ ਹੈ, ਤੇਰੇ ਧਿਆਨ ਨਾਲ ਕੁੱਤਾ ਸਵਰਦਾ ਹੈ, ਤੇਰੇ ਧਿਆਨ ਨਾਲ ਦਰਖਤ ਸਵਰਦਾ ਹੈ, ਤੇਰੇ ਧਿਆਨ ਨਾਲ ਪੰਛੀ ਸਵਰਦੇ ਹੈ, ਜਦੋਂ ਤੂੰ ਧਿਆਨ ਆਪਣੇ ਆਪ ਤੇ ਦੇਂਗਾ ਤੇ ਤੂੰ ਕਿਉਂ ਨਹੀਂ ਸਵਰੇਗਾ? ਉਹ ਜਿਹੜਾ ਧਿਆਨ ਹੈ ਜਿਹੜਾ ਸਭ ਨੂੰ ਫਿਊਲ ਦਿੰਦਾ, ਇੰਟੈਂਸ਼ਨ, ਫੋਕਸ। ਤੇ ਜੇ ਉਹ ਧਿਆਨ ਅਸੀਂ ਆਪਣੇ ਆਪ ਤੇ ਦਿਆਂਗੇ, ਆਪਣੇ ਤਨ ਤੇ, ਆਪਣੇ ਘਰ ਤੇ। ਤੁਸੀਂ ਵੇਖ ਲਓ ਜਿਹੜੀਆਂ ਬੀਬੀਆਂ ਘਰ ਧਿਆਨ ਦਿੰਦੀਆਂ ਉਹਨਾਂ ਦੇ ਘਰ ਚਮਕਦੇ ਹੁੰਦੇ ਆ, ਹਰ ਚੀਜ਼ ਫਿੱਟ ਹੁੰਦੀ ਹੈ। ਕਿਚਨ 'ਚ ਚਲੇ ਜਾਓ, ਇੱਕ ਇੱਕ ਚੀਜ਼ ਸੈੱਟ ਹੁੰਦੀ ਹੈ। ਧਿਆਨ ਦਿੰਦੇ ਨੇ ਲੋਕ ਘਰਾਂ 'ਚ, ਬਹੁਤ ਧਿਆਨ ਦਿੰਦੇ ਨੇ। ਸਾਨੂੰ ਨੌਕਰ ਕਿਹੜਾ ਪਸੰਦ ਹੈ?
ਜਿਹੜਾ ਧਿਆਨ ਦੇਵੇ। ਅਸੀਂ ਜੇ ਸੇਵਾਦਾਰ ਰੱਖਾਂਗੇ, ਸਾਨੂੰ ਸੇਵਾਦਾਰ ਕਿਹੜਾ ਪਸੰਦ ਹੈ? ਜਿਹੜਾ ਧਿਆਨ ਦੇਵੇ। ਮੁੰਡੇ ਜੋੜੀ ਵਜਾਉਣ ਵਾਲੇ ਨੇ, ਬੋਲਣ ਵਾਲੇ ਨੇ, ਇਹਨਾਂ ਨੂੰ ਮੈਂ ਇਹੀ ਕਹਿਣਾ, ਧਿਆਨ ਦਿਆ ਕਰੋ, ਧਿਆਨ ਦਿਆ ਕਰੋ, ਧਿਆਨ ਦਿਆ ਕਰੋ, ਧਿਆਨ ਦਿਓ, ਕੰਮ ਤੇ ਧਿਆਨ ਦਿਓ, ਫੋਕਸ ਰੱਖਿਓ, ਫੋਕਸ ਰੱਖਿਓ, ਢਿੱਲ ਨਾ ਕਰਿਓ। ਸੋ ਅਸੀਂ ਜਦੋਂ ਧਿਆਨ ਆਪਣੇ ਆਪ ਤੇ ਦਿੰਨੇ ਆ ਤਾਂ ਅਸੀਂ ਵੱਧਦੇ ਫੁੱਲਦੇ ਆ। ਹੁਣ ਪੰਗਾ ਪਤਾ ਕੀ ਪੈਂਦਾ? ਵੇਖੋ, ਇੱਕ ਬੰਦਾ ਆਇਆ, ਚਿੱਕੜ ਦੀ ਬਾਲਟੀ ਲਈ ਸਾਡੇ ਤੇ ਪਾਤੀ, ਚਿੱਕੜ ਦੀ ਬਾਲਟੀ ਲਈ ਸਾਡੇ ਤੇ ਪਾਤੀ, ਆਪਾਂ ਉਸ ਬੰਦੇ ਤੋਂ ਖਿੱਝ ਗਏ ਤੇ ਧਿਆਨ ਸਾਰਾ ਸਾਡਾ ਉਸ ਦੁਸ਼ਮਣ 'ਚ ਪੈ ਗਿਆ ਵੀ ਇਹਨੇ ਚਿੱਕੜ ਦੀ ਬਾਲਟੀ ਮੇਰੇ ਤੇ ਸਿੱਟੀ ਤੇ ਸਿੱਟੀ ਕਿਵੇਂ। ਸਾਰਾ ਧਿਆਨ ਉਹਨੂੰ ਦੇ ਦਿੱਤਾ। ਇੱਕ ਦਿਨ ਹੋ ਗਿਆ, ਸਾਰਾ ਦਿਨ ਲਿਬੜਿਆ ਤੁਰਿਆ ਫਿਰਦਾ, ਉਹਨੇ ਮੇਰੇ ਤੇ ਚਿੱਕੜ ਦੀ ਬਾਲਟੀ ਪਾਤੀ, ਮੇਰੇ ਤੇ ਚਿੱਕੜ ਪਾਤਾ, ਮੇਰੇ ਤੇ ਚਿੱਕੜ ਪਾਤਾ। ਸੌ ਧਿਆਨ ਕਿੱਥੇ ਰਿਹਾ? ਦੁਸ਼ਮਣ ਤੇ, ਵਿਰੋਧੀ ਤੇ ਰਿਹਾ। ਖਾ ਗਿਆ ਨਾ ਵਿਰੋਧੀ ਧਿਆਨ। ਸਾਡੇ ਕੋਲ ਇੱਕੋ ਹੀ ਤਾਂ ਚੀਜ਼ ਸੀ, ਧਿਆਨ, ਮਹਿੰਗੀ ਚੀਜ਼ ਸੀ, ਉਹੀ ਤਾਂ ਸਵਾਰਦੀ ਹੈ ਸਾਰਾ ਕੁਝ। ਪਰ ਅਸੀਂ ਉਹ ਧਿਆਨ ਕਿਹਨੂੰ ਦੇ ਦਿੱਤਾ ਭਲਾ? ਆਪਣੇ ਦੁਸ਼ਮਣ ਨੂੰ, ਵਿਰੋਧੀ ਨੂੰ ਧਿਆਨ ਦੇ ਦਿੱਤਾ। ਹੁਣ ਉਹਦਾ ਤਾਂ ਕੁਝ ਸਭ ਧਿਆਨ ਅਸੀਂ ਉੱਤੇ ਦੇਈ ਜਾਂਦੇ ਹਾਂ, ਉਹ ਹੋਰ ਗਾਲਾਂ ਕੱਢਦਾ, ਅਗਲੇ ਦਿਨ ਫਿਰ ਚਿੱਕੜ ਦੀ ਬਾਲਟੀ ਲਈ ਫਿਰਦਾ। ਅਸੀਂ ਸਾਰਾ ਦਿਨ ਖਰਾਬ ਕਰ ਲਿਆ ਕਿਉਂਕਿ ਉਹਨੇ ਚਿੱਕੜ ਦੀ ਬਾਲਟੀ ਪਾਤੀ। ਤੇ ਸਿਆਣਪ ਇਹ ਸੀ, ਅਸੀਂ ਉਹਦੇ ਵੱਲ ਨਾ ਧਿਆਨ ਦੇ ਕੇ ਆਪਣੇ ਵੱਲ ਵੇਖਦੇ ਵੀ ਚਿੱਕੜ ਮੇਰੇ ਤੇ ਪੈ ਗਿਆ, ਬਦਬੂ ਆ ਰਹੀ ਹੈ, ਇੱਕ ਮਿੰਟ ਵਿੱਚ ਫਟਾਫਟ ਇਸ਼ਨਾਨ ਕਰੀਏ, ਨਹਾਈਏ, ਆਪਣਾ ਧਿਆਨ ਦਈਏ। ਉਹ ਚਿੱਕੜ ਪਾ ਗਿਆ, ਇਹ ਉਹਦੀ ਪ੍ਰੋਬਲਮ ਹੈ, ਮੈਂ ਕਮਲਾ ਇਹਨੂੰ ਆਪਣਾ ਇੰਨਾ ਧਿਆਨ ਨਾ ਦਿਆਂ, ਧਿਆਨ ਨਾ ਦਿਆਂ, ਮੈਂ ਇਹਦੇ ਤੇ ਮੈਂ ਧਿਆਨ ਦੇਈ ਜਾਂਗਾ ਤੇ ਮੇਰੇ ਕੋਲ ਤਾਂ ਧਿਆਨ ਬਚਣਾ ਹੀ ਨਹੀਂ, ਮੈਂ ਆਪਣੇ ਨੂੰ ਆਪ ਨੂੰ ਕੀ ਦੇਵਾਂਗਾ। ਧਿਆਨ ਇੱਕ ਹੈ, ਇੱਕ ਟਾਈਮ ਤੇ ਇੱਕ ਤੇ ਹੀ ਦਿੱਤਾ ਜਾ ਸਕਦਾ। ਮਲਟੀ ਟਾਸਕ ਟਾਸਕਿੰਗ ਹੁੰਦੀ, ਟਾਸਕਿੰਗ ਟਾਸਕਿੰਗ ਹੈ ਨਾ, ਟਾਸਕ, ਮਲਟੀ ਟਾਸਕਿੰਗ ਜਿਹੜੀ ਹੁੰਦੀ ਹੈ ਇਹ ਹੁੰਦੀ ਹੋਈ ਨਹੀਂ। ਇੱਕ ਟਾਈਮ ਤੇ ਬੰਦਾ ਇੱਕ ਹੀ ਕੰਮ ਕਰ ਸਕਦਾ, ਦੋ ਕੰਮ ਇੱਕ ਟਾਈਮ ਤੇ ਨਹੀਂ ਕਰ ਸਕਦਾ। ਸਾਇੰਸ ਕਹਿੰਦੀ ਹੈ ਇੱਕ ਟਾਈਮ ਤੇ ਤੁਸੀਂ ਇੱਕ ਹੀ ਕੰਮ ਕਰ ਸਕਦੇ ਹੋ, ਦੋ ਨਹੀਂ ਕਰ ਸਕਦੇ। ਕਿਵੇਂ? ਜੇ ਤੁਸੀਂ ਇੱਕ ਟਾਈਮ ਤੇ ਦੋ ਕੰਮ ਕਰ ਰਹੇ ਹੋ, ਮੰਨ ਲਓ ਉੱਧਰੋਂ ਤੋਂ ਤੁਸੀਂ ਫੋਨ ਦੇਖ ਰਹੇ ਹੋ, ਉੱਧਰੋਂ ਟੀ ਵੀ ਦੇਖ ਰਹੇ ਹੋ, ਮਲਟੀਟਾਸਕਿੰਗ ਹੋ ਗਿਆ ਨਾ ਵੀ ਦੋ ਕੰਮ, ਤਿੰਨ ਕੰਮ, ਗੱਲ ਵੀ ਕਰ ਰਹੇ ਹੋ, ਫੋਨ ਵੀ, ਫੋਨ ਤੇ ਵੀ ਕੁਛ ਲਾਇਆ ਹੋਇਆ, ਟੀ ਵੀ ਤੇ ਵੀ ਲਾਇਆ ਹੋਇਆ, ਗੱਲ ਵੀ ਕਰ ਰਹੇ ਹੋ, ਤਿੰਨ ਕੰਮ ਕਰ ਰਹੇ ਹੋ। ਹੁੰਦੇ ਨੇ ਨਾ ਕਈ ਬੰਦੇ ਵੀ ਤਿੰਨ ਤਿੰਨ ਕੰਮ ਕਰਦੇ। ਇਹ ਗਲਤ ਗੱਲ ਹੈ। ਸਾਇੰਸ ਕਹਿੰਦੀ ਹੈ ਬ੍ਰੇਨ ਇੱਕ ਵੇਲੇ ਇੱਕ ਤੇ ਫੋਕਸ ਕਰਦਾ ਹੈ। ਹੁਣ ਕੀ ਹੋਇਆ, ਇਹ ਬ੍ਰੇਨ ਸਪੀਡ ਨਾਲ ਬਦਲ ਰਿਹਾ, ਫਟਾਫਟ ਫੋਨ ਤੇ, ਫਟਾਫਟ ਸਾਹਮਣੇ, ਫਟਾਫਟ ਗੱਲ ਤੇ, ਪਰ ਇੱਕ ਟਾਈਮ ਤੇ ਕਰਦਾ ਇੱਕ ਹੀ ਹੈ। ਹੁਣ ਸੈਕਿੰਡ, ਇੱਕ ਸੈਕਿੰਡ ਸਾਹ ਇਹਦੇ ਤੇ ਰੁਕਿਆ, ਫਟਾਫਟ ਇੱਕ ਸੈਕਿੰਡ ਵੇਖਣ ਵਾਲੇ ਤੇ, ਇੱਕ ਸੈਕਿੰਡ ਉਹਦੇ ਤੇ, ਪਰ ਇਹਨੇ ਤਿੰਨ ਜਗ੍ਹਾ ਹੁਣ ਆਪਣਾ ਧਿਆਨ ਵੰਡ ਲਿਆ। ਪਰ ਇਹ ਕੀ ਕਰ ਰਿਹਾ, ਸੈਕਿੰਡ ਵਿੱਚ ਬਦਲ ਰਿਹਾ, ਪਰ ਇੱਕ ਟਾਈਮ ਤੇ ਇਹ ਇੱਕ ਹੀ ਵੇਖਦਾ। ਇੱਕ ਸੈਕਿੰਡ 'ਚ ਇਹਨੂੰ ਦੇਖ ਲੈਂਦਾ, ਦੂਜੇ ਦੋ ਸੈਕਿੰਡ ਇਹਨੂੰ ਦੇਖ ਲੈਂਦਾ, ਤੀਜੇ ਦੋ ਸੈਕਿੰਡ ਇਹਨੂੰ ਦੇਖ ਲੈਂਦਾ। ਇੱਕ ਟਾਈਮ ਤੇ ਬੰਦਾ ਫੋਕਸ ਇੱਕ ਥਾਂ ਤੇ ਹੀ ਕਰ ਸਕਦਾ। ਹੁਣ ਦੋ ਧਿਆਨ ਤੇ ਹੈ ਨਹੀਂ। ਹੁਣ ਆਪਾਂ ਕੀ ਕਰ ਰਹੇ ਹਾਂ, ਜਦੋਂ ਆਪਾਂ ਸਾਧਨਾ ਕਰ ਰਹੇ ਹਾਂ, ਸਰੀਰ ਤੇ ਧਿਆਨ ਜਾ ਰਿਹਾ, ਸਰੀਰ ਹਿੱਲ ਨਹੀਂ ਰਿਹਾ, ਇੱਕ ਸਾਧਨਾ ਇਹ ਚੱਲ ਰਹੀ ਹੈ ਤੇ ਨਾਲ ਅਸੀਂ ਸਾਹ ਤੇ ਧਿਆਨ ਦੇ ਰਹੇ ਹਾਂ। ਉਹਦੇ ਵਿੱਚ ਕੀ ਹੋ ਰਿਹਾ ਹੈ ਕਿ ਅਸੀਂ ਕਦੇ ਸਾਹ ਤੇ ਆ ਰਹੇ ਹਾਂ, ਕਦੇ ਸਰੀਰ ਦਾ ਵੀ ਖਿਆਲ, ਦੋ ਜਗ੍ਹਾ ਤੇ ਸਾਡਾ ਧਿਆਨ ਚੱਲ ਰਿਹਾ। ਇੱਕ ਧਿਆਨ ਹੈ, ਇੱਕੋ ਹੀ ਚੀਜ਼ ਹੈ, ਉਹ ਵਿਰੋਧੀ ਨੂੰ ਦਿੱਤਾ ਹੋਇਆ, ਉਹਦੇ ਬਾਰੇ ਸੋਚੀ ਜਾਂਦੇ ਹਾਂ, ਉਹ ਮੈਨੂੰ ਗਾਲਾਂ ਕੱਢਦਾ ਹੈ, ਉਹ ਮੇਰਾ ਵਿਰੋਧੀ ਹੈ, ਉਹ ਮੇਰੇ ਨਾਲ ਇੱਦਾਂ ਕਰਦਾ ਹੈ, ਉਹ ਮੇਰੇ ਨਾਲ ਐਂ ਕਰ ਗਿਆ। ਸਾਰਾ ਫੋਕਸ ਜਿਹੜਾ ਆਪਣੇ ਆਪ ਨੂੰ ਸਵਾਰਨ ਤੇ ਲਾਉਣਾ ਸੀ, ਉਹ ਉਹਦੇ ਤੇ ਹੀ ਲਾ ਦਿੱਤਾ ਸਾਰਾ। ਜਿਹੜਾ ਕੰਮ ਤਰੱਕੀ ਕਰਨ ਲਈ ਲਾਉਣਾ ਸੀ, ਮਾਈਂਡ ਨੂੰ ਸਵਾਰਨਾ ਸੀ, ਸਰੀਰ ਨੂੰ ਸਵਾਰਨਾ ਸੀ, ਉਹ ਸਾਰੇ ਦਾ ਸਾਰਾ ਧਿਆਨ ਅਸੀਂ ਲੋਕਾਂ ਤੇ ਦੇ ਦਿੱਤਾ। ਮੇਰੀਆਂ ਭੈਣਾਂ ਕੈਂਪ ਕਰਾ ਰਹੀਆਂ ਨੇ ਨਾ ਬੀਬੀਆਂ ਤਿੰਨ, ਇਹ ਪੱਕੀ ਗੱਲ ਹੈ ਵੀ ਇਹਨਾਂ ਦੀ ਮੈਂਟਲ ਹੈਲਥ ਕੈਂਪ ਤੋਂ ਬਾਅਦ ਖਰਾਬ ਹੋਣੀ ਹੈ, ਠੀਕ ਨਹੀਂ ਹੋਣੀ, ਸਹੀ ਨਹੀਂ ਹੋਣੀ। ਕਿਉਂ ਭਲਾ? ਕਿਉਂਕਿ ਇਹਨਾਂ ਦਾ ਧਿਆਨ ਆਪਣੇ ਆਪ ਨੂੰ ਠੀਕ ਕਰਨ ਵਾਸਤੇ ਨਹੀਂ ਚੱਲ ਰਿਹਾ, ਦੂਜਿਆਂ ਵੱਲ ਚੱਲ ਰਿਹਾ ਵੀ ਆਹ ਬੀਬੀ ਕੀ ਕਰ ਰਹੀ ਹੈ, ਉਹ ਬੀਬੀ ਕੀ ਕਰ ਰਹੀ ਹੈ, ਆਹ ਬੋਲੀ ਜਾਂਦੀ ਹੈ, ਆਹ ਕਰ ਰਹੀ ਹੈ। ਇਹਦੇ ਨਾਲ ਕੀ ਹੋ ਰਿਹਾ? ਸਾਰਾ ਫੋਕਸ ਕਿਹਦੇ ਤੇ ਜਾ ਰਿਹਾ? ਬਾਕੀ ਬੀਬੀਆਂ ਤੇ, ਤੇ ਆਪਣੇ ਤੇ ਧਿਆਨ ਹੀ ਨਹੀਂ ਜਾ ਰਿਹਾ। ਧਿਆਨ ਆਪਣੇ ਆਪ ਤੇ ਆ ਹੀ ਨਹੀਂ ਰਿਹਾ, ਆਉਣਾ ਹੀ ਨਹੀਂ। ਇੱਕ ਟਾਈਮ ਤੇ ਇੱਕ ਹੀ ਧਿਆਨ ਹੈ, ਜਾਂ ਤੇ ਧਿਆਨ ਰੱਖਿਆ ਜਾਏਗਾ, ਜਾਂ ਆਪਣੇ ਤੇ ਰੱਖਿਆ ਜਾਏਗਾ, ਜਾਂ ਦੂਜੇ ਤੇ ਰੱਖਿਆ ਜਾਏਗਾ। ਸਮਝ ਆਉਂਦੀ ਗੱਲ? ਕਿਉਂਕਿ ਧਿਆਨ ਤਾਂ ਇੱਕੋ ਹੀ ਹੈ, ਉਹ ਦੂਜੇ ਤੇ ਧਿਆਨ ਜ਼ਿਆਦਾ ਜਾ ਰਿਹਾ। ਹੁਣ ਜਦੋਂ ਮੈਂ ਵੀ ਕੈਂਪ ਕਰਦਾ ਤਾਂ ਮੈਂ ਜ਼ਿਆਦਾ ਥੱਕ ਜਾਂਦਾ। ਥੱਕਣ ਦਾ ਰੀਜ਼ਨ ਇਹ ਹੁੰਦਾ ਕਿ ਵਾਰ-ਵਾਰ ਕਿਉਂਕਿ ਇਕੱਲੇ ਇਕੱਲੇ ਨਾਲ ਗੱਲ ਕਰ ਲਈ, ਇਕੱਲੇ ਇਕੱਲੇ ਨੇ ਦੱਸ ਦੇਣਾ, ਧਿਆਨ ਜਿਹੜਾ ਵਾਰ-ਵਾਰ ਦੂਜੇ ਤੇ ਜਾਂਦਾ। ਪਰ ਜਦੋਂ ਅਸੀਂ ਆਪਣੇ ਤੇ ਧਿਆਨ ਦਿਆਂਗੇ, ਉਹ ਜਿਹੜੀ ਤਾਰ ਨਾਲ ਅਸੀਂ ਦੂਜਿਆਂ ਨੂੰ ਚਾਰਜ ਕਰਦੇ ਫਿਰਦੇ ਹਾਂ, ਅਸੀਂ ਉਹ ਧਿਆਨ ਜਦੋਂ ਆਪਣੇ ਤੇ ਲਾਵਾਂਗੇ ਤਾਂ ਅਸੀਂ ਚਾਰਜ ਹੋਵਾਂਗੇ। ਸਾਡਾ ਧਿਆਨ ਸਾਨੂੰ ਠੀਕ ਕਰਨ ਵਾਸਤੇ ਹੋਣਾ ਚਾਹੀਦਾ।
ਹੁਣ ਜਿਹੜੀ ਆਪਣੀ ਲਾਈਨ ਹੈ ਨਾ ਪ੍ਰਚਾਰਕਾਂ ਦੀ, ਸਾਡਾ ਧਿਆਨ ਹਮੇਸ਼ਾ ਦੂਜਿਆਂ ਤੇ ਜ਼ਿਆਦਾ ਹੁੰਦਾ ਹੈ, ਲੋਕਾਂ ਤੇ ਜ਼ਿਆਦਾ ਧਿਆਨ ਦੁਨੀਆ ਤੇ ਹੁੰਦਾ। ਦੱਸਣਾ ਹੁੰਦਾ ਨਾ, ਨੌਲੇਜ ਦੇਣੀ ਹੁੰਦੀ ਹੈ, ਆਹ ਇੱਦਾਂ ਆਹ ਇੱਦਾਂ, ਧਿਆਨ ਜ਼ਿਆਦਾ ਲੋਕਾਂ ਤੇ ਚਲੇ ਜਾਂਦਾ, ਆਪਣੇ ਤੇ ਘੱਟ ਜਾਂਦਾ। ਪਰ ਚਲੋ ਅਸੀਂ ਕੋਸ਼ਿਸ਼ ਇਹ ਕਰੀਏ, ਕਰਮਾਂ ਵਾਲੇ ਬਣੀਏ ਵੀ ਅਸੀਂ ਆਪਣੇ ਆਪ ਤੇ ਵੀ ਧਿਆਨ ਦਈਏ, ਰਿਸ਼ਤਿਆਂ ਤੇ ਵੀ ਧਿਆਨ ਅਸੀਂ ਦੇਣਾ, ਪਰਿਵਾਰ ਤੇ ਵੀ ਧਿਆਨ ਦੇਣਾ, ਦੇਣਾ ਹੀ ਪੈਣਾ। ਹੁਣ ਅੱਜ ਤੋਂ ਬਾਅਦ ਅਸੀਂ ਇਹ ਥੋੜ੍ਹਾ ਵੀ ਹੁਣ ਤੇ ਸਿਰਫ ਆਪਾਂ ਆਪਣੇ ਤਨ ਧਿਆਨ ਦੇਵਾਂਗੇ, ਅਸੀਂ ਨਹੀਂ ਕਿਸੇ 'ਤੇ ਧਿਆਨ ਦੇਣਾ, ਇਹਨੂੰ ਸਾਂਭ ਕੇ ਵੀ ਨਹੀਂ ਰੱਖਣਾ, ਇਹਨੂੰ ਧਿਆਨ ਤੇ ਸਾਰੇ ਥਾਵਾਂ ਤੇ ਦੇਣਾ ਪੈਣਾ, ਰਿਸ਼ਤਿਆਂ ਤੇ, ਕੰਮਾਂ ਤੇ। ਆਪਣਾ ਮਾਲਕ ਕੌਣ ਹੈ ਜਿਹਦੇ ਕੋਲ ਕੰਮ ਕਰਦੇ ਆ, ਜਾਂ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਨੇ, ਤੁਹਾਨੂੰ ਉਹਨਾਂ ਤੇ ਵੀ ਧਿਆਨ ਦੇਣਾ ਪੈਣਾ, ਰਿਸ਼ਤੇਦਾਰੀਆਂ ਤੇ ਧਿਆਨ ਦੇਣਾ ਪੈਣਾ, ਧਿਆਨ ਤੇ ਸਾਰੇ ਕਿਤੇ ਦੇਣਾ ਪੈਣਾ ਹੈ। ਪਰ ਹੁਣ ਅਸੀਂ ਕੀ ਕਰਾਂਗੇ, ਸਾਡਾ ਜਿਹੜਾ ਧਿਆਨ ਹੈ ਉਹ ਧਿਆਨ ਦਾ ਨੱਬੇ ਪਰਸੈਂਟ ਹਿੱਸਾ ਲੋਕਾਂ ਤੇ ਦਿਆਂਗੇ, ਬੱਚਿਆਂ ਤੇ ਦਿਆਂਗੇ, ਰਿਸ਼ਤਿਆਂ ਤੇ ਦਿਆਂਗੇ, ਕੰਮਾਂ ਤੇ ਦਿਆਂਗੇ, ਪਰ ਦਸ ਪਰਸੈਂਟ ਧਿਆਨ ਅਸੀਂ ਆਪਣੇ ਆਪ ਤੇ ਦਿਆਂਗੇ, ਜਿਹਦੇ ਵਿੱਚ ਸਾਡਾ ਮਾਈਂਡ, ਸਾਡਾ ਸਰੀਰ, ਕੁਝ ਹਿੱਸਾ ਉਹਦਾ। ਤੇ ਜਦੋਂ ਅਸੀਂ ਕੁਝ ਹਿੱਸਾ ਇਹਨੂੰ ਦੇ ਦਿੱਤਾ, ਬਹੁਤ ਵਧੀਆ ਇਹ ਪ੍ਰਫੁੱਲਤ ਹੁੰਦਾ ਹੈ, ਸਾਡਾ ਤਨ ਵੀ ਠੀਕ ਹੁੰਦਾ ਹੈ, ਸਾਡਾ ਮਨ ਵੀ ਠੀਕ ਹੁੰਦਾ। ਜਿਵੇਂ ਅਸੀਂ ਚੌਵੀ ਘੰਟੇ ਨੇ, ਚੌਵੀ ਘੰਟਿਆਂ ਚੋਂ ਕੰਮ ਵਾਲਿਆਂ ਨੂੰ ਵੀ ਕੁਝ ਘੰਟੇ ਦੇ ਦਿੱਤੇ, ਘਰ ਵਾਲੀ ਨੂੰ ਵੀ ਕੁਝ ਘੰਟੇ ਦੇ ਦਿੱਤੇ, ਬੱਚਿਆਂ ਨੂੰ ਕੁਝ ਘੰਟੇ ਦੇ ਦਿੱਤੇ, ਤੇ ਅੱਧਾ ਘੰਟਾ ਜਿੰਮ ਚਲੇ ਗਏ ਤੇ ਸਰੀਰ ਨੂੰ ਵੀ ਟਾਈਮ ਦਿੱਤਾ, ਤੇ ਇੱਕ ਘੰਟਾ ਮੈਡੀਟੇਸ਼ਨ ਕਰ ਲਿਆ, ਮਾਈਂਡ ਨੂੰ ਵੀ ਟਾਈਮ ਦੇ ਲਿਆ। ਹੁਣ ਕੀ ਹੋਇਆ, ਅਸੀਂ ਟਾਈਮ ਦੇਣਾ, ਇੱਕ ਘੰਟਾ ਰੋਜ਼ ਦੇਈ ਜਾਈਏ ਮਾਈਂਡ ਲਈ, ਤੇ ਮਹੀਨੇ ਦੇ ਤੀਹ ਘੰਟੇ ਬਣ ਗਏ, ਆਪੇ ਗੱਲ ਬਣ ਜਾਏਗੀ। ਇੱਥੇ ਅਸੀਂ ਕੈਂਪ 'ਚ ਹਾਂ, ਹੁਣ ਅਸੀਂ ਕੀ ਕਰ ਰਹੇ ਹਾਂ, ਹੁਣ ਅਸੀਂ ਜ਼ਿਆਦਾ ਧਿਆਨ ਕਾਹਦੇ ਤੇ ਦੇ ਰਹੇ ਹਾਂ, ਮਨ ਤੇ। ਤੇ ਹੁਣ ਹੋਏਗਾ ਕੀ, ਮਨ ਦਾ ਰਿਜ਼ਲਟ ਵਧੀਆ ਆਏਗਾ, ਧਿਆਨ ਜ਼ਿਆਦਾ ਦੇ ਰਹੇ ਹਾਂ। ਤੇ ਸਾਡੇ ਕੋਲ ਇੱਕੋ ਹੀ ਚੀਜ਼ ਹੈ, ਤੇ ਇਹ ਚੇਤਾ ਰੱਖਿਓ ਵੀ ਧਿਆਨ ਦੁਸ਼ਮਣ ਨਾ ਖਾ ਜਾਣ। ਕਈ ਬੰਦਿਆਂ ਨੂੰ ਦੁਸ਼ਮਣ ਵਿਰੋਧੀ ਉਹਨਾਂ ਦਾ ਧਿਆਨ ਖਾ ਜਾਂਦੇ ਨੇ। ਆਉਣ ਵਾਲੇ ਦਿਨਾਂ 'ਚ ਚਲੋ ਆਪਾਂ ਇਸ ਵਿਸ਼ੇ ਤੇ ਤੇ ਗੱਲ ਕਰਨੀ ਵੀ ਦੁਸ਼ਮਣੀਆਂ ਖਤਮ ਕਰੀਏ, ਮਾਫ ਕਰੀਏ ਸਭ ਨੂੰ, ਇਹ ਤੇ ਅੱਗੇ ਕਰਾਂਗੇ ਗੱਲ। ਪਰ ਹੁਣ ਜਿਹੜਾ ਚੈਪਟਰ ਹੈ ਉਹ ਇਹ ਹੈ ਕਿ ਕਈ ਵਾਰੀ ਇੱਕ ਵਾਰੀ ਕਿਸੇ ਨਾਲ ਵੈਰ ਪੈ ਜਾਏ, ਉਹ ਸਾਰੀ ਜ਼ਿੰਦਗੀ ਸਾਡਾ ਧਿਆਨ ਖਾ ਜਾਂਦਾ। ਸਾਲ ਹੋ ਗਿਆ ਉਹੀ ਦਿਮਾਗ 'ਚ ਆਈ ਜਾਂਦਾ, ਉਹ ਮਰੇਗਾ ਕਦੋਂ, ਉਹਦਾ ਬੇੜਾ ਬਹਾ ਕੇ ਹਟਣਾ, ਉਹ ਇੱਦਾਂ ਚੱਲ। ਅੱਛਾ, ਜਿਹੜਾ ਵਿਰੁੱਧ ਅੱਗੇ ਵਾਲਾ ਉਹ ਕਿਤੇ ਦੀ ਕਿਤੇ ਚਲਿਆ ਗਿਆ, ਕਿਉਂਕਿ ਉਹ ਧਿਆਨ ਸਾਡੇ ਵੱਲ ਨਹੀਂ ਸੀ ਦੇ ਰਿਹਾ, ਉਹ ਆਪਣੀ ਤਰੱਕੀ ਤੇ ਧਿਆਨ ਦੇ ਰਿਹਾ। ਤੇ ਇਸ ਕਰਕੇ ਅਸੀਂ ਆਪਣਾ ਧਿਆਨ ਆਪਣੀ ਤਰੱਕੀ ਤੇ ਦੇਣਾ ਹੈ।
ਫੋਕਸ ਆਪਣਾ ਆਪਣੇ ਵਿਕਾਸ ਤੇ ਰੱਖਣਾ। ਵਿਰੋਧੀ ਨੇ ਜੋ ਜ਼ੋਰ ਇਹ ਲਾਉਣਾ ਹੈ ਵੀ ਤੂੰ ਰੁਕ ਜੇ। ਹੁਣ ਜਿਹੜਾ ਟੂਣਾ ਕੰਮ ਕਰਦਾ, ਟੂਣਾ ਇਦਾਂ ਹੀ ਕੰਮ ਕਰਦਾ ਸੀ, ਪੁਰਾਣੀ ਸਾਈਕੋਲੋਜੀ ਤੇ ਅਸਰ ਕਰ ਜਾਂਦਾ ਸੀ। ਹੁਣ ਕੀ ਹੋਇਆ, ਟੂਣਾ ਪਿਆ, ਇਹ ਟੂਣੇ ਨਾਲ ਕੀ ਜਿਹੜਾ ਇਹਨੂੰ ਟੱਪ ਗਿਆ ਬਸ ਉਹ ਨਹੀਂ ਬਚਦਾ। ਹੁਣ ਕਿਸੇ ਨੇ ਟੂਣਾ ਟੱਪਿਆ ਤੇ ਦਿਮਾਗ 'ਚ ਕੀ ਆ ਗਿਆ? ਟੂਣਾ ਟੱਪਿਆ, ਟੂਣਾ ਟੱਪਿਆ, ਟੂਣਾ ਟੱਪਿਆ। ਧਿਆਨ ਕਾਹਦੇ ਤੇ ਚਲਿਆ ਗਿਆ? ਟੂਣੇ ਤੇ। ਮਹੀਨਾ ਹੋ ਗਿਆ ਟੂਣਾ ਟੱਪਿਆ, ਧਿਆਨ ਮੁੜ ਮੁੜ ਟੂਣੇ ਤੇ ਜਾਈ ਜਾਂਦਾ। ਤੇ ਜਿਹੜੀ ਸਿਹਤ ਦਾ ਧਿਆਨ ਸੀ, ਤੰਦਰੁਸਤੀ, ਉਹ ਧਿਆਨ ਹਟ ਗਿਆ ਤੇ ਬਿਮਾਰ ਹੋ ਗਿਆ। ਤੇ ਲੋਕ ਕਹਿੰਦੇ ਟੂਣਾ ਟੱਪਿਆ, ਮੈਂ ਬਿਮਾਰ ਹੋ ਗਿਆ, ਫਲਾਣੇ ਨੇ ਮੇਰੇ ਘਰ 'ਚ ਕੋਈ ਸਰ੍ਹੋਂ ਸਿੱਟਤੀ, ਕਿਸੇ ਨੇ ਖੂਨ ਦੇ ਛਿੱਟੇ ਮਾਰਤੇ, ਪਤਾ ਨਹੀਂ ਕਿੱਥੋਂ ਖੂਨ ਆ ਜਾਂਦਾ। ਉਹਨਾਂ ਨੂੰ ਪਤਾ ਹੈ ਵੀ ਤੇਰੇ ਦਿਮਾਗ ਤੇ ਦਹਿਲ ਪੈ ਜਾਣਾ, ਤੇਰੇ ਦਿਮਾਗ 'ਚ ਇਹ ਖੂਨ ਦੇ ਛਿੱਟੇ ਹੀ ਚੱਲੀ ਜਾਣਗੇ ਤੇ ਤੇਰਾ ਧਿਆਨ ਆਪਣੇ ਫੋਕਸ ਹਟ ਜਾਣਾ, ਤੇਰਾ ਕੰਮ ਤੋਂ ਧਿਆਨ ਹਟ ਜਾਣਾ, ਤੇਰਾ ਧਿਆਨ ਨਹੀਂ ਰਹਿਣਾ। ਫਿਰ ਮੁੜ ਮੁੜ ਕੇ ਇਹਨੇ ਹਿੱਲਣਾ। ਤੇ ਹੁਣ ਜਦੋਂ ਅਸੀਂ ਇਹ ਸਿੱਖ ਸਿੱਖੀਏ ਕਿ ਫੋਕਸ ਕਰਨਾ ਹੈ, ਆਪਣੇ ਆਪ ਤੇ ਧਿਆਨ ਦੇਣਾ, ਮੋੜ ਮੋੜ ਕੇ ਮੋੜ ਮੋੜ ਕੇ ਮਨ ਭੱਜਿਆ, ਫਿਰ ਇਹਨੂੰ ਆਪਣੇ ਸਾਹ ਤੇ ਲਿਆਓ, ਫਿਰ ਭੱਜਿਆ, ਫਿਰ ਸਾਹ ਤੇ ਲਿਆਓ। ਸਾਨੂੰ ਸਾਡੇ ਬਾਰੇ ਤੇ ਪਤਾ ਲੱਗੇ ਸਾਡੇ ਅੰਦਰ ਕੀ ਚੱਲਦਾ। ਜਿੰਨੇ ਵੀ ਵੀਰੋਂ, ਜਦੋਂ ਆਪਾਂ ਕਹਿੰਦੇ ਹਾਂ ਨਾ ਮੇਰੇ ਅੰਦਰ ਇੰਨਾ ਖਲਾਰਾ ਚੱਲੀ ਜਾਂਦਾ, ਇੰਨਾ ਕੁਝ ਮੇਰੇ ਅੰਦਰ ਚੱਲੀ ਜਾਂਦਾ, ਭਰਾਵੋ ਇਹ ਪਹਿਲਾਂ ਵੀ ਚੱਲਦਾ ਸੀ, ਪਰ ਪਹਿਲਾਂ ਕਦੀ ਧਿਆਨ ਹੀ ਨਹੀਂ ਸੀ ਦਿੱਤਾ। ਜਿੱਦਣ ਕਿਸੇ ਨੇ ਆਉਣਾ ਹੁੰਦਾ ਰਿਸ਼ਤੇਦਾਰੀ ਨੇ, ਫਿਰ ਕਹਿਣਗੇ ਸਫਾਈ ਕਰ ਲਓ, ਫਿਰ ਲੱਗਦਾ ਆਹ ਜਾਲੇ ਵੀ ਲੱਗੇ ਪਏ ਨੇ, ਬਾਥਰੂਮ 'ਚ ਜਿਲਬ ਜੰਮੀ ਪਈ ਹੈ, ਹੁਣ ਸਾਰਾ ਕੁਝ ਹੁਣ ਦਿਸਦਾ। ਪਤਾ ਕਿਉਂ ਹੈ? ਹੁਣ ਤੁਸੀਂ ਧਿਆਨ ਦੇ ਰਹੇ ਹੋ, ਤੁਹਾਨੂੰ ਸਾਰਾ ਗੰਦ ਦਿਸਦਾ। ਪਰ ਪਹਿਲਾਂ ਤੁਸੀਂ ਧਿਆਨ ਹੀ ਨਹੀਂ ਦਿੰਦੇ, ਉਵੇਂ ਬੰਦਾ ਪੈ ਜਾਂਦਾ, ਉਵੇਂ ਚਾਦਰ ਲਿਬੜੀ ਪਈ ਹੈ, ਸਾਰਾ ਚੱਲੀ ਜਾਂਦਾ। ਕੋਈ ਆਏਗਾ ਫਿਰ ਸਫਾਈ ਕਰਾਂਗੇ, ਆਏਗਾ ਫਿਰ ਉਹਨੂੰ ਵਿਖਾਵਾਂਗੇ। ਤੇ ਧਿਆਨ ਜਿਹੜਾ ਹੈ ਉਹ ਸਫਾਈ ਕਰੇਗਾ। ਧਿਆਨ ਆਪਣੇ ਪਰਿਵਾਰ ਤੇ ਦੇਣਾ, ਬੱਚਿਆਂ ਤੇ ਦੇਣਾ, ਚਲੋ ਤੇ ਦੇਣਾ ਹੀ ਹੈ, ਪਰ ਮਨ ਦੀ ਸਫਾਈ ਤੇ ਧਿਆਨ ਦੇਣਾ, ਮੇਰੇ ਅੰਦਰ ਕੀ ਚੱਲ ਰਿਹਾ। ਸਾਡਾ ਸਮਾਜ ਦਾ ਸਿਸਟਮ ਇਹ ਹੈ, ਹਰ ਬੰਦਾ ਬਾਹਰ ਆਪਣੇ ਧਿਆਨ ਨੂੰ ਲਈ ਫਿਰਦਾ, ਇੱਥੇ ਧਿਆਨ ਨਹੀਂ ਲਿਆ ਰਿਹਾ। ਕੋਈ ਕਰਮਾਂ ਵਾਲਾ ਸਿਹਤ ਤੇ ਧਿਆਨ ਦਿੰਦਾ, ਜਿੰਮ ਕਰਦਾ, ਭੱਜਦਾ, ਨੱਠਦਾ, ਡਾਈਟ ਕਰਦਾ, ਖਿਆਲ ਕਰਦਾ, ਕੋਈ ਕਰਮਾਂ ਵਾਲਾ। ਤੇ ਉਹਨਾਂ ਦੇ ਵਿੱਚੋਂ ਕੋਈ ਕਰੋੜਾਂ ਬੰਦਿਆਂ ਚੋਂ ਇੱਕ ਹੁੰਦਾ ਜਿਹੜਾ ਮਾਈਂਡ ਤੇ ਵੀ ਧਿਆਨ ਦਿੰਦਾ ਵੀ ਅੰਦਰ ਕੀ ਚੱਲਦਾ ਮੇਰੇ। ਫਲਾਣਾ ਬੰਦਾ ਮੇਰੇ ਤੇ ਬਾਲਟੀ ਪਾ ਗਿਆ ਚਿੱਕੜ ਦੀ, ਮੇਰੇ ਅੰਦਰ ਕੀ ਚੱਲਣ ਲੱਗ ਗਿਆ, ਸਾਰਾ ਦਿਨ ਇਹੀ ਬੰਦਾ ਮੇਰੇ ਦਿਮਾਗ 'ਚ ਘੁੰਮੀ ਜਾਂਦਾ। ਬਾਲਟੀ ਚਿੱਕੜ ਦੀ ਤਾਂ ਕਹੋ ਗਾਲ ਕਹਿ ਲਓ, ਗਾਲ ਕੱਢੀ ਉਹਨੇ, ਉਹੀ ਜੋ ਘੁੰਮੀ ਜਾਂਦੀ, ਉਹਨੇ ਗਾਲ ਕੱਢਤੀ, ਮੈਨੂੰ ਗਾਲ ਕਿਵੇਂ ਦੇ ਗਿਆ, ਮੈਨੂੰ ਗਾਲ ਕਿਵੇਂ ਦੇ ਗਿਆ, ਸਾਰਾ ਦਿਨ ਗਾਲ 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 ਦਿਮਾਗ 'ਚ ਚੱਲੀ ਗਈ। ਬਾਕੀ ਜਿਹੜੇ ਅੱਗੇ ਵਾਲਾ ਕੰਮ ਸੀ ਸਾਰਾ ਤਰੱਕੀ ਵਾਲਾ, ਉਹ ਰੁਕ ਗਿਆ।
ਇਸੇ ਕਰਕੇ ਜਿਹੜੇ ਵੱਡੇ ਬੰਦੇ ਹੁੰਦੇ ਆ, ਵੱਡੇ ਬੰਦੇ ਉਹ ਆਪਣੇ ਕੰਮ ਤੋਂ ਕਦੇ ਫੋਕਸ ਨਹੀਂ ਹਟਾਉਂਦੇ, ਧਿਆਨ ਆਪਣੇ ਕੰਮ ਤੇ ਰੱਖਦੇ ਆ। ਲੱਖ ਗਾਲਾਂ ਕੱਢੀ ਜਾਓ, ਲੱਖ ਬੁਰਾ ਕਹੀ ਜਾਓ, ਲੱਖ ਮਾੜਾ ਕਹੀ, ਉਹ ਦੂਜੇ 'ਚ ਧਿਆਨ ਹੀ ਨਹੀਂ ਜਾਣ ਦਿੰਦੇ। ਉਹਨਾਂ ਨੂੰ ਪਤਾ ਮਹਿੰਗੀ ਚੀਜ਼ ਇੱਕ ਹੈ ਤੇ ਮੇਰੀ ਮਹਿੰਗੀ ਚੀਜ਼ ਮੈਂ ਕਿਸੇ ਨੂੰ ਨਹੀਂ ਦੇਣੀ। ਮੇਰੇ ਕੋਲ ਤਾਂ ਹੈ ਹੀ ਇੱਕੋ ਚੀਜ਼ ਤਾਂ ਹੁੰਦੀ ਬੰਦੇ ਕੋਲ, ਉਹਦਾ ਧਿਆਨ। ਜੇ ਅੱਜ ਸਾਡਾ ਧਿਆਨ ਹੀ ਖਤਮ ਹੋ ਜੇ ਤੇ ਆਪਾਂ ਡੈੱਡ ਹੋਈਏ ਤੇ ਆਪਾਂ ਤਾਂ ਮਰ ਗਏ ਬਸ। ਫਿਰ ਸਰੀਰ 'ਚ ਸਾਹ ਚੱਲਣ ਪਰ ਧਿਆਨ ਹੋਵੇ ਹੀ ਨਾ, ਤੇ ਸਾਨੂੰ ਕਿਹਨੇ ਪੁੱਛਣਾ, ਆਪਾਂ ਤਾਂ ਖਤਮ ਆ। ਫਿਰ ਸਾਡੇ ਕੋਲੇ ਇੱਕੋ ਹੀ ਤਾਂ ਚੀਜ਼ ਹੈ ਧਿਆਨ। ਤੇ ਵੱਡਾ ਬੰਦਾ ਜਿਹੜਾ ਹੁੰਦਾ, ਜੇ ਮੰਨ ਲਓ ਉਹ ਕਹਿੰਦਾ ਬਸ ਮੇਰਾ ਧਿਆਨ ਮੇਰੀ ਕੁਰਸੀ 'ਚ ਹੈ, ਬਸ ਮੈਂ ਨਹੀਂ ਵੇਖਦਾ ਕਿੰਨੇ ਗਾਲਾਂ, ਐਮ ਐਲ ਏ ਬਣ ਜਾਂਦੇ ਨੇ, ਫਿਰ ਗਾਲਾਂ ਕੱਢੀ ਜਾਣ ਲੋਕ, ਜੋ ਮਰਜ਼ੀ ਬੋਲੀ ਜਾਣ, ਉਹਨਾਂ ਦਾ ਧਿਆਨ ਕੁਰਸੀ 'ਚ ਹੁੰਦਾ, ਕੁਰਸੀ 'ਤੇ ਬਹਿ ਹੀ ਜਾਂਦੇ ਨੇ, ਮੁੱਖ ਮੰਤਰੀ ਬਣ ਹੀ ਜਾਂਦੇ ਨੇ। ਜੇ ਉਹ ਧਿਆਨ ਦੇਣ ਲੱਗਣ ਵੀ ਆ, ਜੇ ਹੁਣ ਕਿਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪੀ ਐਮ ਸੀ ਐਮ ਹੁੰਦੇ ਨੇ ਵੱਡੇ ਬੰਦੇ, ਇਹ ਕਮੈਂਟ ਪੜ੍ਹਦੇ ਨੇ ਕਿਤੇ? ਉਹ ਨਹੀਂ ਵੇਖਦੇ ਵੀ ਕਿਹੜਾ ਕੀ ਕਹਿ ਰਿਹਾ। ਉਹਨਾਂ ਨੇ ਜਿੱਥੇ ਜਾਣਾ ਉੱਥੇ ਜਾਣਾ, ਜਿੱਥੇ ਪਹੁੰਚਣਾ ਉੱਥੇ ਪਹੁੰਚਣਾ। ਤੇ ਸਾਡੇ ਤੇ ਚੱਕਰੀ ਘੁੰਮ ਜਾਂਦੀ ਦਿਮਾਗ 'ਚ, ਮੈਨੂੰ ਐਂ ਕਹਿਤਾ, ਰਿਸ਼ਤੇਦਾਰੀ 'ਚ ਕਿਸੇ ਨੇ ਫੋਨ ਕਰਕੇ ਕਹਿ ਦਿੱਤਾ ਮਾੜਾ ਜਿਹਾ, ਉਹੀ ਦਿਮਾਗ 'ਚ ਘੁੰਮੀ ਜਾਂਦਾ ਘੁੰਮੀ ਜਾਂਦਾ ਘੁੰਮੀ, ਧਿਆਨ ਸਾਰੇ ਦਾ ਸਾਰਾ ਅਸੀਂ ਉਸ 'ਤੇ ਲਾ ਦਿੰਦੇ ਹਾਂ, ਤਰੱਕੀ ਵਾਲਾ ਕੰਮ ਹੀ ਰੁਕ ਜਾਂਦਾ। ਇੱਕ ਗੱਲ ਕਿਸੇ ਨੇ ਕਹਿ ਦਿੱਤੀ, ਦਿਮਾਗ 'ਚ ਘੁੰਮੀ ਜਾਣੀ, ਐਂ ਕਿਵੇਂ ਕਹਿ ਦਿੱਤਾ ਮੈਨੂੰ, ਉਹ ਘੁੰਮੀ ਜਾਣੀ ਘੁੰਮੀ ਜਾਣੀ, ਦਿਮਾਗ 'ਚ ਘੁੰਮਣੀ। ਇਸ ਕਰਕੇ ਅਸੀਂ ਬਾਕੀਆਂ 'ਤੇ ਧਿਆਨ ਦੇਣ ਨਾਲੋਂ ਆਪਣੇ 'ਤੇ ਧਿਆਨ ਦੇਣਾ ਹੈ। ਤੇ ਇਹ ਉਹੀ ਗੱਲ ਹੈ ਜਿਹੜੇ ਜਹਾਜ਼ ਵਿੱਚ ਬੈਠਦੇ ਆ ਨਾ, ਆਪਾਂ ਨੂੰ ਪਤਾ, ਉਹ ਤੇ ਪਤਾ ਕੀ ਕਹਿੰਦੇ ਹੁੰਦੇ ਆ, ਮਾਸਕ ਬੱਚੇ ਦਾ ਪਾਉਣ ਤੋਂ ਪਹਿਲਾਂ ਆਪ ਪਾ ਲਿਓ, किसी की मदद करने से पहले अपना ਮਾਸਕ ਪਹਿਨ लें। ਕਿਸੇ ਤੇ ਫਿਰ ਧਿਆਨ ਦਿਆਂਗੇ, ਪਹਿਲਾਂ ਆਪਣੇ ਤੇ ਤੇ ਧਿਆਨ ਦੇ ਲੈ, ਫਿਰ ਬਾਕੀਆਂ ਤੇ ਧਿਆਨ ਦਿਆਂਗੇ ਨਾ। ਦੇਣਾ ਹੈ ਪਰ ਪਹਿਲਾਂ ਆਪਣਾ ਤਾਂ ਲਾ ਲਈਏ ਆਕਸੀਜਨ, ਆਪ ਤਾਂ ਮਰਦੇ ਜਾਂਦੇ ਆ, ਬਾਕੀਆਂ ਨੂੰ। ਹੁਣ ਮਾਂ ਬੱਚੇ ਨੂੰ ਆਕਸੀਜਨ ਲਾਉਣ ਲੱਗ ਗਈ ਫਟਾਫਟ ਵੀ ਜਹਾਜ਼ ਡਿੱਗਣ ਲੱਗਿਆ, ਆਕਸੀਜਨ ਡਿੱਗੀ, ਫਟਾਫਟ ਮੈਂ ਬੱਚੇ ਨੂੰ ਬਚਾਵਾਂ। ਉਹ ਬੱਚੇ ਦੇ ਮੂੰਹ ਤੇ ਚਾੜ ਰਹੀ ਸੀ, ਉਹਨੇ ਨੂੰ ਆਪ ਬੇਹੋਸ਼ ਹੋ ਗਈ, ਆਪ ਵੀ ਮਰ ਜੂ, ਬੱਚਾ ਵੀ ਮਰ ਜੂ। ਹੁਣ ਉਹਨਾਂ ਕੀ ਕਹਿੰਦੇ ਆ, ਕਹਿੰਦੇ ਪਹਿਲਾਂ ਆਪਣੇ ਮੂੰਹ ਤੇ ਚਾੜ, ਤੇਰਾ ਸਾਹ ਪਹਿਲਾਂ ਸੌਖਾ ਹੋ ਗਿਆ ਨਾ, ਹੁਣ ਬੱਚੇ ਦੇ ਮੂੰਹ ਤੇ ਚਾੜ। ਪ੍ਰਥਮੈ ਮਨ ਪ੍ਰਬੁੱਧ ਹੈ ਆਪਣਾ, ਪਹਿਲਾਂ ਪ੍ਰਥਮ ਪਹਿਲਾਂ ਜ਼ਰੂਰੀ ਹੈ ਆਪਣੇ ਮਨ ਤੇ ਕੰਮ ਕਰੋ, ਪਾਛੈ ਅਵਰ ਰਜਾਵੈ, ਫਿਰ ਬਾਕੀਆਂ ਨੂੰ ਰਜਾਉਣਾ ਕੀ ਹੁੰਦਾ, ਖੁਸ਼ ਕਰਨਾ।
ਦੁਨੀਆ ਨੂੰ ਧਿਆਨ ਦੇ ਕੇ ਫਿਰ ਖੁਸ਼ ਕਰ ਲਾਂਗੇ, ਪਹਿਲਾਂ ਆਪ ਤਾਂ ਖੁਸ਼ ਹੋ ਜਾਓ, ਆਪਣੇ ਮਨ ਨੂੰ ਤਾਂ ਠੀਕ ਕਰ ਲਈਏ। ਦੁਨੀਆ ਨੂੰ ਫਿਰ ਖੁਸ਼ ਕਰ ਲਾਂਗੇ, ਲੋਕਾਂ ਨੂੰ ਵੀ ਖੁਸ਼ ਕਰਨਾ ਕਰ ਲਾਂਗੇ, ਪਹਿਲਾਂ ਆਪ ਤਾਂ ਖੁਸ਼ ਹੋ ਜਾਈਏ। ਸਮਝ ਆਉਂਦੀ ਨਾ ਗੱਲ? ਇਸ ਕਰਕੇ ਪਹਿਲਾਂ ਆਪਣੇ ਆਪ ਤੇ ਧਿਆਨ ਦੇਣਾ, ਸਰੀਰ ਤੇ ਵੀ। ਹੁਣ ਮੰਨ ਲਓ ਕੋਈ ਬੰਦਾ ਸਰੀਰ ਤੇ ਧਿਆਨ ਹੀ ਨਹੀਂ ਦੇ ਰਿਹਾ, ਮੈਂ ਬੱਚੇ ਪਾਲ ਰਿਹਾ, ਮੈਂ ਪਰਿਵਾਰ ਪਾਲ ਰਿਹਾ, ਮੈਂ ਬਿਜੀ ਬਹੁਤ ਹਾਂ, ਪੰਜਾਹ ਸਾਲ ਦੀ ਉਮਰ 'ਚ ਮਰ ਗਿਆ, ਧਿਆਨ ਨਹੀਂ ਨਾ ਦਿੱਤਾ। ਚਲੋ ਮੈਂ ਆਪਣੀ ਮਦਰ ਦੀ ਗੱਲ ਕਰਦਾ, ਮੇਰੀ ਮਦਰ ਦੀ ਉਮਰ ਬਾਹਠ ਤਰੇਹਠ ਸਾਲ ਦੀ ਸੀ ਤੇ ਚਲੇ ਗਏ। ਆਪਣੀ ਸਿਹਤ ਦਾ ਬਿਲਕੁਲ ਧਿਆਨ ਨਹੀਂ ਸੀ ਦਿੰਦੇ, ਕੋਈ ਧਿਆਨ ਨਹੀਂ ਸੀ। ਪਹਿਲਾਂ ਸਾਨੂੰ ਪਾਲ ਲਿਆ, ਮੁੜ ਕੇ ਰਿਸ਼ਤੇਦਾਰੀਆਂ ਪਾਲੀ ਗਈ, ਤੇ ਜਦੋਂ ਆਇਆ ਟਾਈਮ ਪੁੱਤ ਮੇਰੇ ਪੋਤੇ ਮੇਰੀਆਂ ਪੋਤਰੀਆਂ। ਮੈਂ ਮੈਂ ਇੱਥੇ ਕਈ ਵਾਰੀ ਇੱਕ ਵਾਰੀ ਆਏ, ਮੈਂ ਕਿਹਾ ਮੇਰੇ ਮੈਂ ਕਿਹਾ ਮੰਮੀ ਕਹਿੰਦਾ ਸੀ ਚਲੋ ਇੱਥੇ, ਮੈਂ ਕਿਹਾ ਮੰਮੀ ਇੱਥੇ ਹੀ ਰਹਿ ਲਓ। ਨਾ ਬਾਬਾ ਜੀ, ਕੁੜੀਆਂ ਘਰ ਕੱਲੀਆਂ, ਬੱਚੇ ਘਰ ਇਕੱਲੇ, ਮੈਂ ਚੱਲੀ ਹਾਂ। ਇੱਦਾਂ ਕਹਿ ਕੇ ਚਲੇ ਗਏ। ਘੰਟਾ ਕੁ ਹੋਰ, ਨਹੀਂ ਨਹੀਂ ਬਸ ਬਸ ਬਹੁਤ ਹੋ ਗਿਆ, ਮੈਂ ਚੱਲੀ। ਅੱਧੇ ਘੰਟੇ ਬਾਅਦ ਚੱਲੇ ਬਾਬਾ, ਚੱਲ ਘਰ ਘਰ ਚੱਲੀਏ, ਘਰ ਚੱਲੀਏ। ਧਿਆਨ ਦਿੰਦੀ ਦਿੰਦੀ ਲੈ ਲੋਕਾਂ ਤੇ ਦਿੱਤਾ ਧਿਆਨ, ਬੱਚਿਆਂ ਤੇ, ਪੋਤਰਿਆਂ ਤੇ। ਤੇ ਜੇ ਥੋੜ੍ਹਾ ਜਿਹਾ ਧਿਆਨ ਆਪ ਦੇ ਲੈਂਦੀ ਫਿਰ ਦਸ ਵੀਹ ਸਾਲ ਹੋਰ ਵੀ ਜੀ ਸਕਦੀ ਸੀ। ਹੁਣ ਜੇ ਤੁਸੀਂ ਕਹਿੰਦੇ ਮੈਂ ਬਿਜੀ ਬਹੁਤ ਆ, ਮੈਂ ਕੀ ਕਰਾਂ, ਮੇਰੇ ਕੋਲ ਕਲੈ ਮੇਰੇ ਕੋਲ ਤੇ ਗੋਲੀਆਂ ਖਾਣ ਦਾ ਟਾਈਮ ਹੀ, ਮੇਰੇ ਕੋਲ ਡਾਕਟਰ ਕੋਲ ਜਾਣ ਦਾ ਟਾਈਮ ਹੀ ਨਹੀਂ, ਮੈਂ ਚੈੱਕ ਕਰਾ ਹੀ ਨਹੀਂ ਸਕਦਾ, ਤੇ ਫਿਰ ਕੋਈ ਗੱਲ ਨਹੀਂ, ਫਿਰ ਸੱਤ ਅੱਸੀ ਦਾ ਮਰਨਾ ਸੀ, ਸੱਠ ਦਾ ਹੀ ਮਰ ਜਾਏਗਾ। ਫਿਰ ਫਾਇਦਾ ਕੀ ਹੋਇਆ? ਆਪਣੀ ਆਕਸੀਜਨ ਪਹਿਲਾਂ ਲਾ ਲੈਂਦਾ, ਫਿਰ ਕਿਸੇ ਦੀ ਹੈਲਪ ਵੀ ਕਰ ਲੈਂਦਾ, ਵੱਧ ਜੀ ਲੈਂਦੇ। ਤੇ ਕਈ ਬੰਦੇ ਧਿਆਨ ਦਿੰਦੇ ਦਿੰਦੇ ਆਪਣੇ ਤੇ ਧਿਆਨ ਹੀ ਨਹੀਂ ਦਿੰਦੇ, ਮਾਈਂਡ ਆਪਣੇ ਤੇ ਧਿਆਨ ਦਿੰਦੇ ਨਹੀਂ, ਉਦੋਂ ਨੂੰ ਕੰਮ ਖਰਾਬ ਹੋ ਜਾਂਦਾ। ਜ਼ਿਆਦਾਤਰ ਬੰਦਿਆਂ ਨੇ ਇਦਾਂ ਹੀ ਕੰਮ ਖਰਾਬ ਕੀਤਾ ਆਪਣਾ। ਜ਼ਿਆਦਾਤਰ ਮਾਈਂਡ ਖਰਾਬ ਹੋਣ ਦਾ ਕਾਰਨ ਇਹ ਹੈ, ਧਿਆਨ ਨਹੀਂ ਦਿੱਤਾ। ਸਿਹਤ ਖਰਾਬ ਕਦੋਂ ਹੋਈ? ਧਿਆਨ ਹੀ ਨਹੀਂ ਦਿੱਤਾ। ਤੇ ਸਮਾਂ ਰਹਿੰਦੇ ਵੀ ਧਿਆਨ ਦੇ ਦਈਏ ਨਾ ਤੇ ਬਹੁਤ ਵਧੀਆ ਗੱਲ ਹੁੰਦੀ, ਅਜੇ ਵੀ ਕੁਛ ਨਹੀਂ ਵਿਗੜਿਆ ਹੁੰਦਾ। ਜਿੰਨੇ ਤੁਸੀਂ ਤੀਹ ਕੁ ਸਾਲਾਂ ਵਾਲੇ ਹੋ ਨਾ, ਪੈਂਤੀ ਤੋਂ ਥੱਲੇ ਵਾਲੇ, ਉਹ ਤੇ ਮੈਂ ਸੱਚੀ ਤੁਹਾਨੂੰ ਮੱਥਾ ਹੀ ਟੇਕਦਾ। ਤੇ ਹੁਣ ਮੈਂ ਇਹ ਪਤਾ ਕੀ ਕਰ ਰਿਹਾ, ਮੈਂ ਸੱਚੀ ਅੰਦਰੋਂ ਇੰਨਾ ਖੁਸ਼ ਹੋਇਆ ਵੀ ਇਹਨਾਂ ਨੇ ਕਰ ਲਿਆ ਨਾ, ਸਾਰੀ ਜ਼ਿੰਦਗੀ ਇਹ ਚੀਜ਼ ਇਹਨਾਂ ਦੇ ਅੰਦਰੋਂ ਨਹੀਂ ਨਿਕਲੇਗੀ, ਇਹਨਾਂ ਨੂੰ ਮਾਈਂਡ ਦੇ ਉੱਤੇ ਕੰਮ ਕਰਨਾ ਆਏਗਾ। ਇਹ ਬੱਚਿਆਂ ਨੂੰ ਭਾਵੇਂ ਔਖੇ ਕਰ ਜਾਣ ਭਾਵੇਂ ਸੌਖੇ, ਪਰ ਕਰ ਜਾਣ, ਇਹਦਾ ਰਿਜ਼ਲਟ ਮਿਲੇਗਾ ਇਹਨਾਂ ਨੂੰ ਸਾਰੀ ਜ਼ਿੰਦਗੀ। ਤੇ ਜਿਹੜੇ ਪੈਂਤੀ ਕੁ ਸਾਲਾਂ ਵਾਲੇ ਵੀ ਅਵੇਅਰ ਹੋ ਗਏ ਵੀ ਸ਼ੁਕਰ ਹੈ ਕਰਨਾ ਹੈ, ਤੇ ਉਹ ਤੇ ਤੇ ਮੈਂ ਜਿਵੇਂ ਕੱਲ੍ਹ ਦੱਸਿਆ ਸੀ, ਮੈਂ ਤੇ ਉਹ ਬੱਚੇ ਨੇ ਮੈਨੂੰ ਪੁੱਛ ਲਿਆ ਤਾਂ ਮੈਂ ਉਹਨੂੰ ਦੱਸਣ ਦੇ ਮਾਰੇ ਨੇ ਆਪ ਕਰ ਲਿਆ, ਹੋਰ ਮਿਹਨਤ ਕਰ ਲਈ। ਤੇ ਮੈਂ ਤੇ ਆਹ ਛੇ ਸਾਲ ਮੈਂ ਦੀਵਾਨ ਨਹੀਂ ਲਾਏ, ਮੇਰਾ ਧਿਆਨ ਰਹਿਣਾ ਸੀ ਦੀਵਾਨਾਂ 'ਚ।
ਤੇ ਮੈਂ ਹੋ ਗਿਆ ਵਿਹਲਾ। ਤੇ ਵਿਹਲਾ ਹੋਣ ਕਰਕੇ ਮੈਂ ਟਾਈਮ ਟੇਬਲ ਬਣਾਏ, ਸਿਹਤ ਦਾ ਧਿਆਨ ਬਣਾਇਆ, ਮੈਂ ਜਿੰਮ ਬਣਾਈ ਪ੍ਰੋਫੈਸ਼ਨਲ, ਹਰ ਚੀਜ਼ ਮੈਂ ਸਿੱਖੀ। ਆਯੁਰਵੇਦ ਕਿੰਨੇ ਟਰੀਟਮੈਂਟ ਮੈਂ ਕਰਵਾਏ, ਜਾਂਦਾ ਰਿਹਾ ਡਾਕਟਰਾਂ ਕੋਲ, ਪਤਾ ਕੀਤਾ ਇੱਕ ਇੱਕ ਚੀਜ਼ ਦਾ। ਤੇ ਨਾਲ ਸਭ ਤੋਂ ਵੱਡੀ ਗੱਲ ਆ ਮੈਡੀਟੇਸ਼ਨ। ਇਹਦੇ ਲਈ ਮੈਂ ਕਿੰਨੇ ਥਾਵਾਂ ਤੇ ਮੈਂ ਗਿਆ, ਬੋਧੀਆਂ ਦੇ ਮੱਠਾਂ 'ਚ, ਜੈਨੀਆਂ ਦੇ ਥਾਵਾਂ ਤੇ, ਹਰ ਤਰ੍ਹਾਂ ਦੀ ਨੌਲੇਜ ਲਈ। ਇਹਦੇ ਵਿਸ਼ੇ ਤੇ ਕਿੰਨੀਆਂ ਮੈਂ ਕਿਤਾਬਾਂ ਪੜ੍ਹੀਆਂ। ਮੇਰੇ ਕੋਲ ਟਾਈਮ ਸੀ, ਮੈਂ ਧਿਆਨ ਦੇ ਲਿਆ, ਨਹੀਂ ਤੇ ਮੇਰੇ ਕੋਲ ਧਿਆਨ ਹੀ ਨਹੀਂ ਸੀ ਮਿਲਣਾ। ਮੈਂ ਮੇਰਾ ਧਿਆਨ ਤੇ ਦੀਵਾਨਾਂ 'ਚ ਹੀ ਰਹਿਣਾ ਸੀ। ਮੈਂ ਤੇ ਉਧਰੋਂ ਆ ਗਿਆ ਉੱਧਰ ਤੁਰ ਗਿਆ, ਉੱਧਰੋਂ ਆ ਗਿਆ ਉੱਧਰ ਤੁਰ ਗਿਆ। ਤੇ ਇਹ ਕਿੱਡੀ ਕਿਰਪਾ ਹੋਈ, ਨਹੀਂ ਤੇ ਕਦੇ ਕਰ ਹੀ ਨਹੀਂ ਸੀ ਸਕਣਾ। ਹੁਣ ਮੈਂ ਦੀਵਾਨ ਤੇ ਜ਼ਰੂਰ ਜਾਂਦਾ, ਕਰਕੇ ਆਉਣਾ ਪ੍ਰੋਗਰਾਮ, ਪਰ ਪਹਿਲਾਂ ਮੈਨੂੰ ਮੇਰੇ ਲਈ ਟਾਈਮ ਜ਼ਰੂਰ ਚਾਹੀਦਾ ਕਿ ਮੈਂ ਇੰਨੇ ਤੋਂ ਇੰਨੇ ਬੈਠਣਾ ਹੈ।